police ਮੁਰਦਾਬਾਦ, punjab police ਮੁਰਦਾਬਾਦ। ਸ਼ਰਾਬ ਵੇਚਣ ਵਾਲਿਆਂ ਨੂੰ ਨੱਥ ਪਾਓ, ਨੱਥ ਪਾਓ। ਸ਼ਰਾਬ ਵੇਚਣ ਵਾਲਿਆਂ ਨੂੰ ਨੱਥ ਪਾਓ, ਨੱਥ ਪਾਓ। ਮਹੱਲੇ ਦਾ ਸੁਧਾਰ ਕਰੋ, ਸੁਧਾਰ ਕਰੋ, ਸੁਧਾਰ ਕਰੋ, ਸੁਧਾਰ ਕਰੋ। ਇਹਨਾਂ ਸ਼ਰਾਬ ਵੇਚਣ ਵਾਲਿਆਂ ਨੂੰ ਇੱਥੋਂ ਕੱਢੋ। ਅੱਜ ਦੀ ਤਰੀਕ 'ਚ ਅਸੀਂ ਲੋਕ ਆਪਣੀਆਂ ਦੁਕਾਨਾਂ, ਆਪਣੇ ਮਕਾਨ ਇੱਥੋਂ ਵੇਚਣ ਤੇ ਮਜਬੂਰ ਹੋ ਗਏ ਹਾਂ। ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਇਹ ਨਸ਼ਾ ਮੁਕਤ ਹੋਣ ਦੀ ਬਜਾਏ ਇਹ ਲੋਕਾਂ ਨੂੰ ਨਸ਼ੇ ਘਰ ਘਰ ਇਹਨਾਂ ਨੇ ਭੇਜ ਦਿੱਤੇ ਆ।
ਮਰਜੀ ਬੰਦਾ ਲੰਘ ਤੁਸੀਂ ਖਲੋਇਓ, ਭਾਵੇਂ ਕਿਸੇ ਗਾਤਰਾ ਪਾਇਆ ਹੋਵੇ, ਭਾਈ ਕਿਹੜੀ ਲੈਣੀ ਹੈ, ਕਿਹੜੀ ਲੈਣੀ ਹੈ? ਕਮਾਲ ਹੀ ਕਰਦੀ ਯਾਰ, ਮਹੱਲੇ ਦਾ ਕੋਈ ਧੀ ਭੈਣ ਨਹੀਂ ਲੰਘ ਸਕਦੀ, ਕੋਈ ਜਨਾਨੀ ਨਹੀਂ ਲੰਘ ਸਕਦੀ।
ਜਦੋਂ ਜਿਵੇਂ ਜਿਵੇਂ ਕਾਰਵਾਈ ਆਪਣਾ ਨੋਟਿਸ ਵਿੱਚ ਆਉਂਦਾ, ਅਸੀਂ ਨਾਕਾ ਰੋਜ਼ ਨਾਕਾਬੰਦੀ ਵੀ ਕਰਦੇ ਹਾਂ।
ਅਸੀਂ ਜੀ police ਨੂੰ ਬਹੁਤ ਕੰਪਲੇਂਟਾਂ ਕੀਤੀਆਂ ਨੇ, police ਨਾਲ ਸਾਰੀ ਰਲੀ ਹੋਈ ਆ।
ਅਸੀਂ ਇਹਨਾਂ ਦਾ ਜਿਹੜਾ ਸ਼ਿਕੰਜਾ ਕੱਸਿਆ ਹੋਇਆ, ਨਾਕਾਬੰਦੀ ਡੇਲੀ ਇਹਨਾਂ ਨਾਕਾਬੰਦੀ ਕਰੀਦੀ ਆ।
ਭਾਜੀ, ਇਹ ਸਾਰਾ ਇਲਾਕਾ ਹੀ ਵੇਚਣ ਡਿਆ, ਇੱਕ ਥੋੜਾ ਵੇਚਣ ਡਿਆ, ਕਿਹਨੂੰ ਕਹੀਏ? ਆ ਕੇ police ਵਾਲਿਆਂ ਨੂੰ ਸਾਰਾ ਹੀ ਪਤਾ।
ਲੇਟੈਸਟ ਦੇ ਪਰਸੋਂ ਪਰਚਾ ਦਰਜ ਕੀਤਾ, ਇਸ ਤੋਂ ਪਹਿਲਾਂ ਮੈਂ ਪਰਚਾ ਦਰਜ ਕੀਤਾ।
ਸਾਈ ਵਾਲੇ ਆਉਂਦੇ ਪਿੱਛੇ ਇਹਨਾਂ ਦੀ ਵਰਦੀਆਂ ਵੀ ਪਾੜੀ ਗਈਆਂ, ਉਹਨਾਂ ਦੇ ਘਰ ਰੇਡ ਕੀਤੀ।
ਮੈਂ ਕਹਿੰਦੀ ਜੁੱਤੀਆਂ ਖਾ ਕੇ ਨਾਲ ਰਲੇ ਆ।
ਉਹ ਤੇ ਕਹਿੰਦੇ ਪੈਸੇ ਲੈਂਦੇ ਸਾਰੇ ਜਾਣੇ।
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਜੇ ਸ਼ਰਾਬ ਤੇ ਨੱਥ ਨੱਥ ਨਾ ਪਾਈ, ਅਸੀਂ ਕੱਲਾ ਕੱਲਾ ਬੰਦਾ ਆਪਣੇ ਆਪ ਨੂੰ ਅੱਗ ਲਾ ਕੇ ਇੱਥੇ ਜਿਹੜਾ ਆਤਮ ਦਾ ਦੇਵਾਂ। ਮਾਨ ਸਰਕਾਰ ਜੀ, ਦਸ ਬੰਦੇ ਜਿਹੜੇ ਅੱਜ ਤੁਹਾਡੇ ਨਾਲ ਨਜ਼ਰ ਆਉਂਦੇ ਆ ਨਾ, ਇਹ ਤੁਸੀਂ ਜਦੋਂ ਹਾਰਨਾ ਵਾ, ਇਹ ਤੁਹਾਡੇ ਸਾਰੇ ਨੁੱਕਰਾਂ 'ਚ ਲੁਕ ਜਾਣੇ, ਤੁਹਾਨੂੰ ਕੋਈ ਨਹੀਂ ਲੱਭਣਾ। ਜੇ ਮੌਕਾ ਸਾਂਭ ਸਕਦੇ ਸਾਂਭ ਲਓ, ਤੁਹਾਡੀ ਜੇ ਸਰਕਾਰ ਦੁਬਾਰਾ ਲਾਉਣੀ ਚਾਹੁੰਦੇ ਮੌਕਾ ਸਾਂਭ ਲਓ, ਨਹੀਂ ਤੇ ਅੱਜ ਤੋਂ ਬਾਅਦ ਤੁਸੀਂ ਖਤਮ ਹੀ ਹੈਗੇ ਜੇ।
ਮੈਂ ਕਿ ਜਿਹੜੀ ਆ ਸ਼ਰਾਬ ਸ਼ਰੂਬ ਦਾ ਇਹਦਾ ਵੀ ਕਰੋ ਕੁਛ, ਪ੍ਰਸ਼ਾਸਨ ਵਾਲੇ ਕਰਨ। ਅਸੀਂ ਪਿਆਰ ਨਾਲ ਕਹਿੰਦੇ, ਅਸੀਂ ਕੋਈ ਲੜਾਈ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ। ਪਿਆਰ ਦੇ ਵਿੱਚ ਜੋ ਵੀ ਇਹ ਕਰਨ, ਇਹਨਾਂ ਨੂੰ ਚਾਹੀਦਾ ਵੀ ਪਿਆਰ ਦੇ ਵਿੱਚ ਮੁਕਾਉਣ।
ਕੀ ਇੱਥੇ ਵਿਕਦਾ, ਕਿਹੜੀ ਜਗ੍ਹਾ ਹੈ?
ਸ਼ਰਾਬ ਹੈ ਇੱਥੇ ਕੋਟ ਆਤਮਾ ਸਿੰਘ।
ਮੇਰਾ ਨਾਮ ਅਸ਼ਵਨੀ ਕੁਮਾਰ ਆ ਜੀ, ਅਸੀਂ ਕੋਟ ਆਤਮਾ ਸਿੰਘ ਆਬਾਦੀ ਦੇ ਰਹਿਣ ਵਾਲੇ ਆ। ਇੱਥੇ ਸਾਡੀ ਆਬਾਦੀ ਦੇ ਵਿੱਚ ਕਰੀਬ ਦੋ ਸਾਲ ਤੋਂ ਸ਼ਰਾਬ ਦਾ ਨਜਾਇਜ਼ ਧੰਦਾ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ। ਅੱਜ ਦੀ ਤਰੀਕ 'ਚ ਅਸੀਂ ਲੋਕ ਆਪਣੀਆਂ ਦੁਕਾਨਾਂ, ਆਪਣੇ ਮਕਾਨ ਇੱਥੋਂ ਵੇਚਣ ਤੇ ਮਜਬੂਰ ਹੋ ਗਏ ਆ, ਕਿਉਂਕਿ ਇਹ ਇਲਾਕੇ ਉਹ ਵੀ ਇੱਥੋਂ ਵਿਕਦੇ ਨਹੀਂ ਪਏ। ਪ੍ਰਾਪਰਟੀ ਦਾ ਮੁੱਲ ਸਾਡਾ ਜ਼ੀਰੋ ਹੋ ਗਿਆ ਵਾ। ਜਿਹੜੇ ਸਾਡੇ ਕਾਰੋਬਾਰ ਸੀ ਉਹਦੇ ਉੱਤੇ ਕੋਈ ਸਾਡੇ ਗਾਹਕ ਨਹੀਂ ਆਉਂਦਾ। ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਇਹ ਨਸ਼ਾ ਮੁਕਤ ਹੋਣ ਦੀ ਬਜਾਏ ਇਹ ਲੋਕਾਂ ਨੂੰ ਨਸ਼ੇ ਘਰ ਘਰ ਇਹਨਾਂ ਨੇ ਭੇਜ ਦਿੱਤੇ ਆ ਔਰ ਇਹ ਹਾਲਤ ਬਣਾਤੀ ਹੈ ਇਸ ਹਾਲਤ ਇਥੋਂ ਦੇ ਇਲਾਕੇ ਦੀ ਕਿ ਅਸੀਂ ਲੋਕ ਜੇ ਇੱਥੇ ਅੱਜ ਜਿਹੜੇ ਚੰਗੇ ਭਲੇ ਲੋਕ ਨੇ, ਜਾਂ ਤੇ ਅਸੀਂ ਇਹਨਾਂ ਨਾਲ ਰਲ ਕੇ ਹੁਣ ਸ਼ਰਾਬ ਵੇਚੀਏ ਜਾਂ ਸਮੈਕ ਵੇਚੀਏ। ਅਸੀਂ ਇੱਕ ਸਿਰਫ ਸਫੈਦ ਪੋਸ਼ ਹੋਣ ਕਰਕੇ ਇਸ ਚੀਜ਼ ਨੂੰ ਇੱਕ ਨਹੀਂ ਕਰ ਸਕਦੇ। ਅਸੀਂ ਰੋਟੀ ਜਿੱਦਾਂ ਖਾਣ ਲਈ ਜਿੱਦਾਂ ਅਸੀਂ ਦੱਸ ਨਹੀਂ ਸਕਦੇ ਵੀ ਅਸੀਂ ਕਿਵੇਂ ਰੋਟੀ ਖਾਣ ਦੇ ਕਿੰਨੇ। ਅਸੀਂ ਜੀ police ਨੂੰ ਬਹੁਤ ਕੰਪਲੇਂਟਾਂ ਕੀਤੀਆਂ ਨੇ, police ਨਾਲ ਸਾਰੀ ਰਲੀ ਹੋਈ ਹੈ। ਇੱਥੋਂ ਦੀ police ਜਿਹੜੀ ਇਲਾਕੇ ਦਾ ਐਸਐਚਓ, ਇਲਾਕੇ ਦਾ ਇੱਥੇ ਇੱਕ ਹਰਜਿੰਦਰ ਏਐਸਆਈ ਸੀ, ਹੁਣ ਪਤਾ ਨਹੀਂ ਇੱਥੇ ਹੈਗਾ ਕਿ ਨਹੀਂ ਹੈਗਾ। ਹਰਜਿੰਦਰ ਸਿੰਘ ਏਐਸਆਈ ਦੀ ਇਹ ਸਾਰੀ ਦੇਣ ਜਿਹੜੀ ਆ, ਇੱਥੇ ਮੈਡਮ ਰਾਜ ਰਾਜਵਿੰਦਰ ਕੌਰ ਸੀਗੀ, ਜਿਹੜਾ ਇਹਦਾ ਸਾਰਾ ਬੇੜਾ ਗਰਕ ਹੋਇਆ ਉਸਦਾ, ਕਿਉਂਕਿ ਇਹਨਾਂ ਨੇ ਸਾਨੂੰ ਇੰਨਾ ਮਜਬੂਰ ਕਰਤਾ ਵਾ ਵੀ ਅਸੀਂ ਰੋਟੀ ਖਾਣ ਤੋਂ ਤੰਗ ਹੋ ਗਏ ਆ। ਆਉਂਦੇ ਆ ਮੋਟਰਸਾਈਕਲ ਦੇ ਉੱਤੇ ਨੁੱਕਰੇ ਲਾ ਕੇ ਉੱਧਰੋਂ ਪੈਸੇ ਲੈ ਲੈਂਦੇ ਆ।
ਭਾਜੀ, ਇਹ ਸਾਰਾ ਇਲਾਕਾ ਹੀ ਵੇਚਣ ਡਿਆ, ਇੱਕ ਥੋੜਾ ਵੇਚਣ ਡਿਆ। ਕਿਹਨੂੰ ਕਹੀਏ ਆ ਕੇ? police ਵਾਲਿਆਂ ਨੂੰ ਸਾਰਾ ਹੀ ਪਤਾ।
ਜਿਹੜੇ ਐਕਸਾਈਜ਼ ਵਾਲੇ ਆਉਂਦੇ
ਉਹ ਉਹ ਵੀ ਉਹ ਵੀ ਨਾਂ ਦੇ ਹੀ ਆਉਂਦੇ ਆ।
ਜਿਹੜੇ ਐਕਸਾਈਜ਼ ਵਾਲੇ ਆਉਂਦੇ, ਪਿੱਛੇ ਇਹਨਾਂ ਦੀ ਵਰਦੀਆਂ ਵੀ ਪਾੜੀ ਗਈਆਂ, ਉਹਨਾਂ ਦੇ ਘਰ ਰੇਡ
ਮੈਂ ਕਹਿੰਦਾ ਜੀ ਜੁੱਤੀਆਂ ਖਾ ਕੇ ਨਾਲ ਰਲੇ ਆ, ਜੁੱਤੀਆਂ ਖਾ ਕੇ ਇਹ ਜਿੰਨੇ ਵੀ ਐਕਸਾਈਜ਼ ਵਾਲੇ ਨਾਲ ਰਲੇ, ਰਾਮਬਾਗ ਦੀ ਤ- police ਜਿਹੜੀ ਆ ਨਾਲ ਰਲੀ ਆ। ਅਸੀਂ ਸਿਰਫ ਜਿਹੜੀ ਆ ਅੱਜ ਅਸੀਂ ਸ਼ਾਂਤੀਪੂਰਵਕ ਜਿਹੜਾ ਤੁਹਾਨੂੰ ਅਸੀਂ ਬੇਨਤੀ ਕਰ ਰਹੇ ਆ। ਇਸ ਤੋਂ ਬਾਅਦ ਜੇਕਰ ਸਾਡੇ ਦੇ ਇੱਥੇ ਕੋਈ ਕਾਰਵਾਈ ਨਾ ਹੋਈ, ਇਹ ਸ਼ਰਾਬ ਤੇ ਨੱਥ ਨੱਥ ਨਾ ਪਾਈ, ਅਸੀਂ ਕੱਲਾ ਕੱਲਾ ਬੰਦਾ ਆਪਣੇ ਆਪ ਨੂੰ ਅੱਗ ਲਾ ਕੇ ਇੱਥੇ ਜਿਹੜਾ ਆਤਮਦਾਹ ਦੇਵਾਂਗੇ।
ਨਹੀਂ, ਕੀ ਲੱਗਦਾ ਥਾਣਾ ਕਿੰਨੀ ਕੁ ਦੂਰ ਹੈ ਇੱਥੇ?
ਭਾਜੀ, ਪ੍ਰੂਫ ਤੁਸੀਂ ਪ੍ਰੂਫ ਤੁਸੀਂ ਇਦਾਂ ਕਰਿਓ, ਸਾਡੇ ਕੋਲ ਆ ਜਾਓ, ਤੁਹਾਨੂੰ ਸ਼ਾਮ ਨੂੰ ਵਿਖਾ ਹੀ ਦਿੰਦੇ ਇੱਥੇ। ਸਾਡੇ ਕੋਲ ਬਹਿ ਜਾਓ, ਲਾਈਵ ਤੁਹਾਨੂੰ ਵਿਖਾ ਦਿੰਦੇ ਆ।
ਆਪ ਆਏ ਸੀ, ਤੁਹਾਨੂੰ ਪੁੱਛਣ ਆਏ ਸੀ।
ਤੁਸੀਂ ਲਾਈਵ ਇੱਥੇ ਆ ਜਾਓ, ਤੁਹਾਨੂੰ ਲਾਈਵ ਵਿਖਾ ਦਿੰਦੇ ਆ ਪ੍ਰੂਫ। ਹੁਣ ਵੇਖੋ, ਅਸੀਂ ਕਿਸੇ ਨੂੰ ਕੋਈ ਇਹ ਤੁਸੀਂ ਵੀ ਸਮਝਦੇ ਹੋ ਵੀ ਜੇ ਤੁਸੀਂ ਇੱਥੇ ਓਪਨਲੀ ਗੱਲ ਕਰੋਗੇ, ਤੁਹਾਡਾ ਨੁਕਸਾਨ ਕਰਨਗੇ, ਤੁਹਾਡੇ ਤੁਹਾਨੂੰ ਗੋਲੀਆਂ ਵੱਜਣਗੀਆਂ।
ਸੌਖਾ ਹੁੰਦਾ, ਪਰ ਪ੍ਰੂਫ ਤੇ ਦੇਣੇ।
ਅਸੀਂ ਅਸੀਂ ਮੇਰੀ ਸੁਣੋ ਜੀ ਗੱਲ, ਜੇ ਇਹ
ਸਾਰੇ ਅੰਮ੍ਰਿਤਸਰ 'ਚ ਪਤਾ ਯਾਰ।
ਇੱਕ ਮਿੰਟ, ਇਹ ਇਹ police ਦੀ ਮ- ਮਰਜ਼ੀ ਤੋਂ ਬਿਨਾਂ ਸ਼ਰਾਬ ਵੇਚ ਰਹੀ ਹੈ।
ਸਾਰੇ ਅੰਮ੍ਰਿਤਸਰ ਨੂੰ ਪਤਾ ਹੈ।
ਇਹ- ਇਹ- ਇੱਕ ਮਿੰਟ, ਆ ਕਰ ਸੁਣੋ।
ਥਾਣਾ ਇੱਥੋਂ ਤੁਹਾਡੇ ਇੱਥੋਂ ਥਾਣਾ ਕਿੰਨੀ ਦੂਰ ਪੈਂਦਾ ਹੈ?
ਪੰਜ ਸੌ ਗਜ ਦੀ ਦੂਰੀ ਤੇ, ਪੰਜ ਸੌ ਗਜ ਦੀ ਦੂਰੀ ਤੇ ਥਾਣਾ ਵਾ।
ਤੁਹਾਡਾ ਕਹਿਣਾ ਹੈ ਬਈ police ਦੇ ਸੰਰਕਸ਼ਣ ਹੇਠ ਸ਼ਰਾਬ?
ਬਿਲਕੁਲ ਜੀ, police ਦੀ ਮਰਜ਼ੀ ਦੇ ਨਾਲ ਸਾਰਾ ਕੰਮ ਹੋਣ ਡਿਆ ਵਾ। police ਨੇ ਸਾਨੂੰ ਇੱਥੋਂ ਘਰ ਵੇਚਣ ਤੇ ਮਜਬੂਰ ਕਰਤਾ ਵਾ। ਜਿੰਨੇ ਵੀ ਇੱਥੇ ਲੋਕ ਖਲੋਤੇ ਨੇ, ਕਾਰੋਬਾਰ ਵੇਚਣ ਨੂੰ ਤਿਆਰ ਨੇ, ਘਰ ਵੇਚਣ ਨੂੰ ਤਿਆਰ ਨੇ, ਪਰ ਇੱਥੇ ਨਾ ਤੇ ਕਿਸੇ ਦਾ ਘਰ ਵਿਕਦਾ ਪਿਆ, ਨਾ ਦੁਕਾਨ ਵਿਕਦੀ ਪਈ ਤੇ ਨਾ ਕਾਰੋਬਾਰ ਚੱਲ ਰਿਹਾ। ਜੇ ਅਸੀਂ ਹੁਣ ਸਮੈਕ ਵੇਚਾਂਗੇ ਤੇ police ਜਿਹੜੀ ਸਾਨੂੰ ਫੜ ਕੇ ਅੰਦਰ ਦੇਖਦੀ, ਸਾਨੂੰ ਨਮੋਸ਼ੀ ਨਾਲ ਹੀ ਮਰ ਜਾਂਗੇ ਅਸੀਂ ਅਸੀਂ ਨਮੋਸ਼ੀ ਨਾਲ ਮਰ ਜਾਂਗੇ। ਸਾਡੀ ਅਹ, ਜਿਹੜੀ ਕਾ- ਆਹ ਜਿਹੜੀ ਆਤਮਾ ਸਾਨੂੰ ਇਹ ਨਹੀਂ ਕਹਿੰਦੀ, ਪਰ ਜੋ ਹਾਲਾਤ ਬਣੇ ਨੇ ਹੁਣ, ਇਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਹੈਗਾ ਅਸੀਂ ਉਹ ਮਾੜਾ ਧੰਦਾ ਕਰ ਸਕੀਏ।
ਦੇ ਰਹੇ ਹੋ ਜੀ ਅਲਟੀਮੇਟਮ?
ਅ- ਅ- ਅਸੀਂ ਜੀ ਪੰਦਰਾਂ ਦਿਨ ਵੇਖਾਂਗੇ ਜੀ। ਪੰਦਰਾਂ ਦਿਨਾਂ 'ਚ ਨਾ ਹੋਇਆ ਤੇ ਫਿਰ ਅਸੀਂ ਕੱਲਾ ਕੱਲਾ ਆਪਣਾ ਤੇਲ ਪਾ ਕੇ ਇੱਥੇ ਆਪਣੇ ਆਪ ਨੂੰ ਅੱਗ ਲਾ ਕੇ ਸੜਾਂਗੇ। ਜੇ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਅਸੀਂ ਆਪਣੀ ਜ਼ਿੰਦਗੀਆਂ ਜਿਹੜੀਆਂ ਦੇਣ ਨੂੰ ਤਿਆਰ ਆ। ਜੇ ਅਸੀਂ ਭੁੱਖੇ ਰਹਿ ਕੇ ਮਰਨਾ ਤੇ ਅਸੀਂ ਰੱਜ ਕੇ ਮਰ ਲਾਂਗੇ, ਫਿਰ ਇਸ ਤਰ੍ਹਾਂ ਹੀ ਮਰ ਲਾਂਗੇ।
ਵੇਖੋ, ਜੋ ਸੱਚਾਈ ਹੈ, ਜੋ ਦੱਸਦਾ, ਦੋ ਸਾਲ ਤੋਂ ਇਹ ਇਲਾਕੇ 'ਚ ਇਹੋ ਇਲਾਕਾ ਸਾਡਾ ਸਭ ਤੋਂ ਵਧੀਆ ਇਲਾਕਾ ਹੁੰਦਾ ਸੀ। ਕੋਈ ਇਹਦਾ ਇੱਦਾਂ ਕੋਈ ਇਹੋ ਜਿਹਾ ਮਾੜਾ ਕਰਮ ਨਹੀਂ ਆਹੀ। ਪੁਰਾਣੇ ਦੋ ਸਾਲ ਪਹਿਲੇ ਇਹ ਇਲਾਕੇ ਸ਼ਲਾਘਾ ਵੀ ਕਰਦੇ ਆ, ਪਰ ਇਹ ਦੋ ਸਾਲਾਂ 'ਚ ਜੋ ਇਲਾਕੇ ਦਾ ਬੇੜਾ ਗਰਕ ਹੋ ਗਿਆ, ਇੰਨੇ ਬੰਦੇ ਸ਼ਰਾਬ ਵੇਚਦੇ, ਜਿਹਨੂੰ ਗੱਲ ਕਰੋ ਗੱਲ ਪੈਣ ਨੂੰ ਪੈਂਦੇ ਨੇ। police ਵੀ ਆਂਦੀ ਏ, ਪਾਈ ਭੱਜ ਗਈ, ਚਲ ਗਈ, ਆ ਗਈ, ਫੜਿਆ ਇੱਕ ਦੀ ਬੋਤਲ, ਦੋ ਲੈ ਗਏ, ਪੰਜ ਲੈ ਕੇ police ਨੇ ਕੀਤਾ, ਪਰ police ਦੇ ਗੱਲ ਦੋ ਚਾਰ ਦਸ ਵਾਰੀ ਪਏ ਨੇ। ਪਰ ਪਤਾ ਨਹੀਂ ਕਾਰਨ ਕੀ ਏ ਵੀ ਸਾਰੇ ਅੰਮ੍ਰਿਤਸਰ 'ਚ ਕੋਈ ਇੱਥੇ ਬੰਦਾ ਘਰ ਦਾ ਰਿਸ਼ਤੇਦਾਰ ਨਹੀਂ ਆ ਸਕਦਾ। ਜੇ ਕੋਈ ਆਂਦਾ, ਜਿਹੜਾ ਮਰਜ਼ੀ ਬੰਦਾ ਨਾਲ ਤੁਸੀਂ ਖਲੋਇਓ, ਭਾਵੇਂ ਕਿਸੇ ਗਾਤਰਾ ਪਾਇਆ ਹੋਵੇ, ਭਾਈ ਕਿਹੜੀ ਲੈਣੀ ਹੈ, ਕਿਹੜੀ ਲੈਣੀ ਹੈ। ਕਮਾਲ ਹੀ ਕਰਦੀ ਯਾਰ, ਮਹੱਲੇ ਦਾ ਕੋਈ ਧੀ ਭੈਣ ਨਹੀਂ ਲੰਘ ਸਕਦੀ, ਕੋਈ ਜਨਾਨੀ ਨਹੀਂ ਲੰਘ ਸਕਦੀ। ਹੋਟਲਾਂ ਸਾਡੇ ਕਾਰੋਬਾਰ ਸਾਰਾ ਖਤਮ ਨਾ ਕਰਤਾ।
ਕੀ ਲੱਗਦਾ ਕਿਹੜੇ ਥਾਣੇ ਵਾਲੇ ਇੱਥੇ ਆਂਦੇ ਨੇ, ਪੈਸੇ ਲੈਂਦੇ ਨੇ?
ਪੈਸੇ ਵੇਖੋ, ਥਾਣਾ ਸਾਨੂੰ ਰਾਮਬਾਗ ਪੈਂਦਾ ਵਾ ਜਾਂ ਐਕਸਾਈਜ਼ ਲਾਉਂਦੇ ਨੇ ਪਾਉਂਦੇ, ਉਹ ਵੀ ਉਹਨਾਂ ਰੇਡ ਮਾਰੇ ਆ, ਉਹਨਾਂ ਨਾਲ ਵੀ ਲੜਾਈਆਂ ਹੋਈਆਂ, ਇੱਟਾਂ ਰੋੜਾ ਚੱਲਿਆ, ਪਰਚੇ ਵੀ ਉਹਨਾਂ ਕੀਤੇ ਆ ਮਤਲਬ, ਪਰ ਉਹ ਗੱਲ ਦੀ ਕੋਈ ਮ- ਮ- ਹੈ ਨਹੀਂ ਉਹ ਚੀਜ਼।
ਸ਼ਰਾਬ ਮਾਫੀਆ ਜਿਹੜਾ ਕਿ ਉਹ ਹਾਵੀ ਹੈ police?
ਪੂਰਾ ਪੂਰਾ ਪੂਰਾ। ਕੋ- ਕੋਈ ਪੁਰਾਣੇ ਆਏ, ਦੋ ਮਿੰਟ ਇੰਜ ਕਰਦੇ, ਹੁਣ police ਵੀ ਘੰਟੇ ਦੇ ਬੰਦੇ ਵੀ ਰਹੇ, ਨਾਕੇ ਵੀ ਸ਼ਾਮੀ ਲਾਉਂਦੇ ਰਿਹਾ, ਪਰ ਉਸ ਤੋਂ ਬਾਅਦ ਫੇਰ ਕੋਈ ਕੰਮ ਹੋ ਜਾਂਦਾ।
ਲੱਗਦਾ ਜਦੋਂ police ਚੱਲ ਜਾਂਦੀ ਫੇਰ ਉਹੀ
ਉਸੇ ਉਸੇ ਵੇਲੇ ਸਵੇਰੇ ਵੀ, ਰਾਤੀ, ਦੁਪਹਿਰੇ ਉਸੇ ਉਦਾਂ ਹੀ।
ਜਦੋਂ
ਕੋਈ ਤਾਂ ਕਹਿੰਦੇ ਪ੍ਰਾਪਰਟੀ ਲੈਣੀ, ਅੱਗੇ ਦੋ ਸਾਲ ਪਹਿਲਾਂ ਪ੍ਰਾਪਰਟੀ ਇੱਥੇ ਵਿਕਦੀਆਂ ਲੈਂਦੀ, ਹੁਣ ਦੂਜੇ ਨੂੰ ਕਹਿੰਦੇ ਨਹੀਂ ਭਾਈ ਆਹ ਵੇਖੋ ਕੰਨਾਂ ਨੂੰ ਹੱਥ ਲਾਏ, ਅਸੀਂ ਇੱਥੇ ਪ੍ਰਾਪਰਟੀ ਲੈਣੀ। ਅਸੀਂ ਤੁਸੀਂ ਤਾਂ ਬ- ਗੱਲ ਕਰ ਲਓਗੇ ਜਾਂ ਬੰਦੇ ਕਰ ਲਓ, ਅਸੀਂ ਨਵੇਂ ਬੰਦੇ ਕੀ ਕਰਾਂ ਕਰਾਂਗੇ? ਭਲਾ ਮਾਨਸ ਵਪਾਰੀ ਕੌਣ ਲੜਦਾ?
ਜੇ ਇੱਥੇ police ਦੀ ਡਿਊਟੀ ਲੱਗਦੀ ਵੀ ਆ ਨਾ, ਜੇ ਉਹ ਸ਼ਾਮ ਨੂੰ ਲਾਉਂਦੇ ਨੇ, ਉਹਨਾਂ ਦੇ ਨੱਕ ਦੇ ਥੱਲੇ ਸਾਹਮਣੇ ਸ਼ਰਾਬ ਵਿਕਦੀ ਏ।
ਵੇਖ ਸਾਹਮਣੇ ਵੇਖਦੀ ਹੈ,
ਨਹੀਂ ਤੇ ਤੁਸੀਂ ਇਦਾਂ ਕਰਨਾ, ਮਾਈਕ ਨਹੀਂ ਲੈ ਕੇ ਆਉਣਾ ਕਿਸੇ ਨੇ, ਤੇ ਆਰਾਮ ਨਾਲ ਆ ਜਿਓ ਇੱਥੇ ਤੇ ਤੁਹਾਨੂੰ ਹੀ ਜੱਫਾ ਮਾਰ ਲਾਂਗੇ। ਮੇਰਾ ਭਤੀਜਾ ਕਰਨਲ ਆਰਮੀ 'ਚ, ਉਹ ਇੱਥੇ ਆਇਆ, ਉਹਨੂੰ ਜੱਫਾ ਮਾਰ ਲਿਆ, ਕਿਹੜੀ ਲੈਣੀ ਜੇ? ਉਹ ਕਹਿੰਦਾ ਭਰਾ ਮੈਂ ਤੇ ਇੱਥੇ ਮਿਲਣ ਆਇਆ। ਮੈਂ ਗਿਆ, ਮੈਂ ਇਸ ਇਲਾਕੇ ਦਾ ਵਸਨੀਕ ਆ, ਮੈਨੂੰ ਜੱਫਾ ਮਾਰ ਲਿਆ, ਕਿਹੜੀ ਲੈਣੀ ਜੇ? ਇੱਥੇ ਆਊਟਸਾਈਡਰ ਇੰਨੇ ਲੋਕ ਆ ਚੁੱਕੇ ਨੇ, ਪੰਜ ਜਾਂ ਦਸ ਬੰਦੇ ਤੇ ਜਿਹੜੇ ਇੱਥੋਂ ਦੇ ਨੇ, ਅੱਗੋਂ ਪੰਜ ਪੰਜ ਬੰਦੇ ਉਹਨਾਂ ਦੇ ਨੇ। ਇਹਨਾਂ ਬੰਦਿਆਂ ਨੇ ਇੰਨੀ ਕੁ ਜ਼ਿਆਦਾ ਬੁਰੀ ਹਾਲਤ ਕਰਤੀ ਹੈ ਵੀ ਸਾਡੇ ਲੋਕਾਂ ਨਾਲ ਜੀਣਾ ਜਿਹੜਾ ਖਤਮ ਕਰਤਾ। ਜੇ ਕੱਲ੍ਹ ਨੂੰ ਸਾਡਾ ਕੋਈ ਨੁਕਸਾਨ ਹੁੰਦਾ, ਇੱਥੋਂ ਦੇ ਲੋਕ ਜ਼ਿੰਮੇਵਾਰ। ਅਸੀਂ ਬੋਲਦੇ ਨਹੀਂ ਸੀ ਵੀ ਇਹਨਾਂ ਨੂੰ ਇਹ ਸੀ ਵੀ ਡਰ ਹੈ ਇਹਨਾਂ ਨੂੰ, ਲੇਕਿਨ ਅਸੀਂ ਅੱਕ ਕੇ ਹੁਣ ਬੋਲੇ ਆ।
ਕਿਉਂਕਿ ਬੋਲਦੇ ਨਹੀਂ ਡਰਦੇ।
ਜਿਹੜਾ ਬੋਲੇ ਉਹਨੂੰ ਕਿਸੇ ਨੂੰ ਇਹ ਛੁਰੀ ਮਾਰਨਗੇ ਜਾਂ ਉਹਦੇ ਕੋਈ ਜਿਹੜਾ ਗੋਲੀ ਮਾਰਨਗੇ। ਜੇਕਰ ਸਾਡਾ ਕਿਸੇ ਦਾ ਵੀ ਕੋਈ, ਇਹ ਜਿੰਨੀਆਂ ਫੈਮਲੀਆਂ ਇੱਥੇ ਇਕੱਠੀਆਂ ਹੋਈਆਂ ਨੇ, ਐਸਐਚਓ ਰਾਮਬਾਗ ਤੇ ਇਹਦਾ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ ਇਹਦੀ ਜ਼ਿੰਮੇਵਾਰ ਹੋਏਗੀ, ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਵਾ।
ਐਸਐਚਓ ਤੋਂ ਉੱਪਰ ਵੀ ਅਧਿਕਾਰੀ ਨੇ, ਤੁਸੀਂ ਉਹਨਾਂ ਨਾਲ ਮੁਲਾਕਾਤ ਕਿਸੇ ਨੂੰ ਕੀਤੀ ਹੈ?
ਉਹਨਾਂ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਜੀ। ਇਹ ਇਸ ਤੋਂ ਪਹਿਲਾਂ ਏਸੀ ਆਪਣਾ ਭੁੱਲਰ ਸਾਹਿਬ ਲੱਗੇ ਸੀਗੇ, ਉਹਨਾਂ ਦੇ ਧਿਆਨ 'ਚ ਸਾਰਾ ਸੌਦਾ ਲਿਆਂਦਾ ਗਿਆ, ਉਹਨਾਂ ਨੇ ਕਿਸੇ ਨੇ ਕੋਈ ਧਿਆਨ ਨਹੀਂ ਕੀਤਾ ਜੀ। ਤੇ ਕੋਈ ਸੀਪੀ ਸਾਹਿਬ ਨੂੰ ਪਰਸਨਲੀ ਮਿਲੇ ਸਾਂ ਜੀ, ਉਹਨਾਂ ਨੂੰ ਜਾ ਕੇ ਦੱਸ ਕੇ ਆਏ ਸਾਂ।
ਸੀਪੀ ਸਾਹਿਬ ਨੂੰ ਸੀਪੀ ਸਾਹਿਬ ਨੂੰ ਮਿਲੇ ਹੋ? ਕਿੰਨਾ ਸਮਾਂ ਹੋ ਗਿਆ ਮਿਲਿਆ
ਇਹ ਕੋਈ ਬਸ ਜਦੋਂ ਬਦਲਣ ਤੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ।
ਜੀ?
ਤੇ ਇਸ ਕਰਕੇ ਸਾਡੀ ਮੰਗ ਆ ਭਰਾ, ਜੇ ਸਾਨੂੰ ਬਚਾਉਣਾ ਵਾ ਇਹਨਾਂ ਲੋਕਾਂ ਨੂੰ, ਜੇ ਰੋਟੀ ਖਾਣ ਦੇਣੀ ਆ ਲੋਕਾਂ ਦੇ ਇੱਥੇ, ਭਗਵੰਤ ਮਾਨ ਸਰਕਾਰ ਜੁਰਮ ਨਹੀਂ ਵਧਾਉਣਾ ਚਾਹੁੰਦੀ, ਤੇ ਸਾਨੂੰ ਰੱਬ ਦਾ ਵਾਸਤਾ ਸਾਨੂੰ ਅਮਨ ਮਾਨ ਨਾਲ ਸ਼ਾਂਤੀ ਨਾਲ ਕੰਮ ਕਰਨ ਦਿੱਤੇ ਜਾਣ।
ਠੀਕ ਹੈ ਜੀ। ਜੀ ਸਰ, ਕੀ ਸਾਰਾ
ਜਿਹੜੀ ਕਾਰਵਾਈ ਕਰਦੀ ਬਣੇ, ਕਾਰਵਾਈ ਬਣੂਗੀ। ਹਾਂਜੀ, ਇਹਨਾਂ ਕੋਲ ਲੈ ਲੈਂਦੇ ਜੀ ਆਪਣਾ ਜਿਹੜਾ ਮੋਢੇ ਮੈਂਬਰ ਲੈ ਲੈਂਦੇ ਆ।
ਪਰ ਉਹ ਕਹਿ ਰਹੇ ਕਿ police ਆਪ ਵਿਕਾ ਰਹੀ ਹੈ।
ਨਹੀਂ ਸਰ, ਇਹ ਤਾਂ ਮੈਂ ਅੱਜ ਤੇ ਪਹਿਲੇ ਦਿਨ ਹੀ ਆਇਆ ਜੀ, ਪਹਿਲੇ ਪੋਸਟਿੰਗ ਅੱਜ।
ਨਹੀਂ, ਉਹ ਕਹਿ ਰਹੇ ਨੇ, ਉਹ ਇਲਜ਼ਾਮ ਲਗਾ ਰਹੇ ਨੇ ਇੱਥੇ ਸ਼ਰਾਬ ਵਿਕਦੀ ਹੈ, ਧੜੇ ਧੜ ਵਿਕਦੀ ਸ਼ਰਾਬ, police ਕਿਉਂ ਨਹੀਂ ਪਰਚਾ ਕਰਦੀ?
ਇਸ ਇਸ ਬਾਰੇ ਮੈਂ ਇਸ ਬਾਰੇ ਮੈਨੂੰ ਪਤਾ ਨਹੀਂ, ਅੱਜ ਮੈਂ ਪਹਿਲੇ ਨਹੀਂ ਆਇਆ, ਮੇਰੀ ਪਹਿਲੀ ਪੋਸਟਿੰਗ ਅੱਜ ਹੀ ਆ। ਭਾਜੀ ਪਹਿਲਾਂ ਆਇਆ ਮੈਂ ਜਲੰਧਰ ਤੋਂ ਆਇਆ ਜੀ, ਥਾਣੇ ਸੀ ਏ ਸਟਾਫ ਤੋਂ, ਸੀ ਏ ਸਟਾਫ ਹੁਣ ਤੇ ਰਾਮਬਾਗ ਥਾਣੇ ਆ।
ਕਿਹੜੇ ਥਾਣੇ ਕਿਹੜੇ ਥਾਣੇ ਤੋਂ ਆਏ? ਥਾਣੇ ਕਿਹੜੇ ਤੋਂ ਆਏ ਜੀ? ਰਾਮਬਾਗ ਕਿੰਨੀ ਕੁ ਦੂਰ ਤੇ ਥਾਣਾ ਲੱਗਦਾ ਜਿੱਥੇ ਸ਼ਰਾਬ ਵਿਕਦੀ ਹੈ?
ਇਸ ਤਰ੍ਹਾਂ ਪੰਜ ਸੌ ਗਏ ਤੇ ਉਹ ਯਾਰ ਮੈਂ ਕਹਿੰਦਾ ਮੈਂ ਗੁਰੂ ਜੀ ਅੱਜ ਤੇ ਆਇਆ, ਪਹਿਲੇ ਦਿਨ ਪੋਸਟ ਹੋਈ, ਮੈਂ ਹੁਣੇ ਹਾਜ਼ਰੀ ਪਵਾ ਕੇ ਆਇਆ।
ਤੇ ਫਿਰ ਕਿਉਂ ਨਹੀਂ police ਫੜਦੀ? ਠੀਕ।
ਹਾਂਜੀ।
ਰਾਜਕੁਮਾਰ ਜੀ, ਕੀ ਮਸਲਾ ਕੀ ਹੈ?
ਇਹ ਗੱਲ ਕੋਈ ਨਹੀਂ ਸਰ ਹੈਗੀ, ਇਹ ਗੱਲ ਤੇ ਸਿਰਫ ਇਹ ਆ ਕਿ ਜਦੋਂ ਜਿਵੇਂ ਜਿਵੇਂ ਕਾਰਵਾਈ ਆਪਣਾ ਨੋਟਿਸ ਵਿੱਚ ਆਉਂਦਾ, ਅਸੀਂ ਨੱਕ ਰੋਜ਼ ਨਾਕਾਬੰਦੀ ਵੀ ਕਰਦੇ ਹਾਂ।
ਨਹੀਂ, ਇੱਥੇ ਨੋਟਿਸ ਤੇ ਕਹਿੰਦੇ ਦੋ ਸਾਲ ਹੋ ਗਏ ਲਗਾਤਾਰ ਸ਼ਰਾਬ ਦਾ ਧੰਦਾ ਚੱਲ ਰਿਹਾ ਅਵੈਧ ਦਾ
ਹਾਂਜੀ ਬਿਲਕੁਲ ਹੀ। ਮ- ਮੈਨੂੰ ਮੈਨੂੰ ਮੈਂ ਵੀ ਮੈਨੂੰ ਵੀ ਸਰ ਥੋੜ੍ਹੀ ਦੇਰ ਹੀ ਹੋਈ ਇੱਥੇ ਆਇਆ ਨੂੰ, ਕੋਈ ਦੋ ਚਾਰ ਮਹੀਨੇ ਹੋਏ ਆ।
ਜੀ।
ਸੈਕਿੰਡ ਇਹ ਹੈ ਕਿ ਅਸੀਂ ਇਹਨਾਂ ਦਾ ਜਿਹੜਾ ਨ- ਸ਼ਿਕੰਜਾ ਕੱਸਿਆ ਹੋਇਆ, ਨਾਕਾਬੰਦੀ ਡੇਲੀ ਇਹਦਾ ਨਾਕਾਬੰਦੀ ਕਰੀਦੀ ਆ, ਔਰ ਜਿੰਨੀ ਦੇਰ ਤੱਕ ਅਸੀਂ ਇੱਥੇ ਨਾਕਾਬੰਦੀ ਕਰਦੇ ਆ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਸੀ, ਪਰ ਜਦੋਂ ਇਸ ਤਰ੍ਹਾਂ ਆਪਾਂ ਫੜਦੇ ਆ ਉਹਨਾਂ ਦੇ ਕਈ ਪਰਚੇ ਵੀ ਦਰਜ ਕੀਤੇ ਆ। ਇਵਨ ਮੈਂ ਵੀ ਲੇਟੈਸਟ ਥੋੜ੍ਹੀ ਦੇਰ ਨੂੰ ਹੋਇਆ ਪਰਚਾ ਦਰਜ ਕੀਤਾ।
ਉਹ ਆਪਣਾ ਕਹਿੰਦੇ ਜਦੋਂ ਨਾਕਾ police ਲਾਉਂਦੀ ਹੈ ਔਰ ਉਹ ਨਹੀਂ ਵੇਚਦੇ ਸ਼ਰਾਬ, ਜਦੋਂ police ਚੱਲ ਜਾਂਦੀ ਫਿਰ ਕਾਰੋਬਾਰ ਉਦਾਂ ਹੀ ਚਾਲੂ ਹੋ ਜਾਂਦਾ, ਜਿੱਦਾਂ ਮਕਬੂਲਪੁਰ ਹੈ, ਜਦੋਂ police ਜਾਂਦੀ ਰੇਡ ਮਾਰਨ ਔਰ ਉਹ ਗੈਪ ਹੋ ਜਾਂਦੇ ਸਾਰੇ।
ਨਹੀਂ
ਉਹੀ ਹਾਲ ਇੱਥੇ ਰਾਮਬਾਗ ਦੇ ਵਿੱਚ।
ਦੇਖੋ, ਇਹ ਇਹ ਜਿਹੜੀ ਗੱਲ ਹੈ ਉਹ ਤਾਂ ਪੈਟਰੋਲਿੰਗ ਦੇ ਰਾਹੀਂ ਪੀਸੀਆਰ ਵਾਲਿਆਂ ਨੇ ਵੀ ਆਪਣਾ ਹਦਾਇਤਾਂ ਕੀਤੀਆਂ ਹੋਈਆਂ ਕਿ ਉਸ ਤੋਂ ਬਾਅਦ ਚੱਕਰ ਮਾਰਨ, ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ।
ਉਹ ਤੇ ਕਹਿੰਦੇ ਪੈਸੇ ਲੈਂਦੇ ਸਾਰੇ ਜਾਣੇ, ਉਹ ਤੇ ਰੋਪ ਲਗਾ ਰਹੇ ਸਰੇਆਮ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ। ਜੋ- ਰੋਪ ਤੇ ਸਰ ਜੋ police ਤੇ ਜੋ ਮਰਜ਼ੀ ਕਹੀ ਜਾਣ, ਲੇਕਿਨ ਜੋ ਲੇਟੈਸਟ ਜੇ ਪਰਸੋਂ ਪਰਚਾ ਦਰਜ ਕੀਤਾ, ਇਸ ਤੋਂ ਪਹਿਲਾਂ ਮੈਂ ਪਰਚਾ ਦਰਜ ਕੀਤਾ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਰਚੇ, ਐਸਐਚਓ ਸਾਹਿਬ ਵੀ ਬੜੀ ਮੁਸਤੈਦੀ ਨਾਲ ਇਸੇ ਬੰਨੇ ਧਿਆਨ ਉਹਨਾਂ ਦਾ। ਇਹ
ਪਰ ਇਹਨਾਂ ਨੇ ਕਿਹਾ ਜੀ ਜੇ ਪੰਦਰਾਂ ਦਿਨ ਅੰਦਰ ਨਾ ਕੋਈ ਕਾਰਵਾਈ ਹੋਈ ਤੇ ਆਤਮਦਾਹ ਕਰਾਂਗੇ ਅਸੀਂ।
ਦੇਖੋ ਜੀ, ਇਹ ਚੀਜ਼ ਨੂੰ ਅਸੀਂ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਹਾਂ, ਸੀਰੀਅਸ ਲਵਾਂਗੇ ਔਰ ਹੋਰ ਪਹਿਲੇ ਵੀ ਲਿਆ, ਹੋਰ ਵੀ ਗਾਂਹ ਲੈ ਕੇ
ਬਹੁਤ ਗੰਭੀਰ ਇਸ਼ੂ, ਬਹੁਤ ਗੰਭੀਰ ਹੈ।
ਉਹ ਕਹਿੰਦੇ ਪੰਦਰਾਂ ਦਿਨ ਚ ਨਹੀਂ ਹੱਲ ਹੋਇਆ, ਆਪਣੇ ਆਪ ਨੂੰ ਅਸੀਂ ਅੱਗਾਂ ਲਾਵਾਂਗੇ ਇੱਥੇ ਹੀ।
ਤੇ ਕਾਰਵਾਈ ਕਰ ਦਾਂਗੇ।
ਕਿੱਦਾਂ ਵੇਖਦੇ ਜੀ ਫਿਰ?
ਦੇਖੋ ਸਰ, ਇਹ ਅਸੀਂ ਹੋਰ ਵੀ ਜ਼ਿਆਦਾ ਸੀਰੀਅਸ ਇਹ ਮੈਟਰ ਨੂੰ ਲੈ ਕੇ ਅਸੀਂ ਇਹਨਾਂ ਤੇ ਸ਼ਿਕੰਜਾ ਕੱਸ ਕੇ ਤੇ ਕਾਰਵਾਈ ਕਰਾਂਗੇ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਕੋਈ ਗੱਲ ਨਹੀਂ ਹੋਣ ਦੇਵਾਂਗੇ।